ਵੀ ਬੱਲੂਆਣਾ ਪਿੰਡ ਵੱਡਾ। ਦੂਸਰੇ ਨੰਬਰ ਤੇ ਜਿਹੜਾ ਇੱਥੋਂ ਦਾ ਆਪਣਾ ਸੀ ਪਿੰਡ ਬੱਲੂਆਣੇ ਦਾ, ਬੱਲੂਆਣੇ ਚ ਕਾਂਗਰਸ ਕਮਜ਼ੋਰ ਸੀ। ਕਮਜ਼ੋਰ ਅਸਲ ਤਾਂ ਸਾਰੇ ਬਲਾਕ 'ਚ ਹੀ ਕਮਜ਼ੋਰ ਸੀ, ਪਰ ਬੱਲੂਆਣੇ ਥੋੜਾ ਜਿਹਾ ਇੱਕ ਮਤਲਬ ਜਿਹੜਾ ਸਰਪੰਚ ਸੀ ਉਹ ਵੀ ਅਕਾਲੀ ਦਲ ਦਾ ਬਣਨ ਕਰਕੇ ਜਿਹੜੀ ਮਤਲਬ ਮੌਜੂਦਾ ਕਾਂਗਰਸ ਪਾਰਟੀ ਨੇ ਇਹ ਸੋਚਿਆ ਵੀ ਇਹਨਾਂ ਨੂੰ ਮਤਲਬ ਇੱਥੋਂ ਉਠਾ ਕੇ ਵੀ ਇੱਥੋਂ ਕਾਂਗਰਸ ਨੂੰ ਇਹਨਾਂ ਦੇ ਬਰੋਬਰ ਕੀਤਾ ਜਾਵੇ। ਉਸ ਕਰਕੇ ਮੈਨੂੰ ਬਣਾਇਆ ਗਿਆ।
ਤੇ ਬਣਾਇਆ ਗਿਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਜਿਵੇਂ ਤੁਹਾਨੂੰ ਪਤਾ ਹੈ ਵੀ ਜੋ ਪੰਚਾਇਤ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ, ਤਾਂ ਇਹਦੇ ਸੰਬੰਧ ਵਿੱਚ ਕਈ ਵਾਰ ਕੀ ਹੁੰਦਾ ਹੈ ਵੀ ਆਮ ਲੋਕਾਂ ਨੂੰ ਪੰਚਾਇਤ ਸੰਮਤੀ ਦੇ ਕੰਮਾਂ ਬਾਰੇ ਜਾਂ ਜ਼ਿਲ੍ਹਾ ਪਰਿਸ਼ਦ ਜਿਹੜਾ ਮੈਂਬਰ ਹੁੰਦਾ ਹੈ ਉਹਦੇ ਕੀ ਕੰਮ ਹੁੰਦੇ ਹੈ, ਇਹ ਅਵੇਅਰਨੈਸ ਬਹੁਤ ਜ਼ਿਆਦਾ ਘੱਟ ਹੈ। ਮੇਰੀ ਪਿਛਲੇ ਦਿਨੀ ਬਹੁਤ ਸਾਰੇ ਜ਼ਿਲ੍ਹਾ ਪਰਿਸ਼ਦ ਮੈਂਬਰ ਜਿਹੜੇ ਰਹਿ ਚੁੱਕੇ ਆ ਜਾਂ ਬਲਾਕ ਸੰਮਤੀ ਮੈਂਬਰ ਰਹਿ ਚੁੱਕੇ ਆ, ਉਹਨਾਂ ਨਾਲ ਗੱਲਬਾਤ ਹੋਈ, ਉਹਨਾਂ ਨੂੰ ਖੁਦ ਨਹੀਂ ਕਈ ਵਾਰ ਪਤਾ ਹੁੰਦਾ। ਲੋਕ ਹੈਗੇ ਆ ਜਿਹੜੇ ਵੋਟਰ ਹੈ, ਉਹਨਾਂ ਦੀ ਜਾਣਕਾਰੀ ਲਈ ਇਹ ਅਸੀਂ ਗੱਲਬਾਤ ਕਰ ਰਹੇ ਹਾਂ ਤੇ ਸਾਡੇ ਨਾਲ ਹਰਜੀਤ ਸਿੰਘ ਜੀਤੀ ਜੀ, ਜਿਨ੍ਹਾਂ ਦੇ ਮਿਸਿਜ, ਜਿਨ੍ਹਾਂ ਦੀ ਪਤਨੀ ਚੇਅਰਮੈਨ ਰਹੇ ਤੇ ਕੰਮਕਾਜ ਰਲ ਮਿਲ ਕੇ ਇਹਨਾਂ ਨੇ ਸਾਂਭਿਆ ਤੇ ਸਾਰੀ ਗੱਲਬਾਤ ਅਸੀਂ ਕਰਾਂਗੇ। ਸਵਾਗਤ ਕਰਦੇ ਹਾਂ ਤੁਹਾਡਾ ਜੀ। ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਜੀ ਮੈਂ ਤੁਹਾਨੂੰ ਜੀ ਆਇਆਂ ਆਖਦਾ ਹਾਂ ਜਿਨ੍ਹਾਂ ਨੇ ਮੈਨੂੰ ਇਸ ਦੇ ਕਾਬਲ ਸਮਝਿਆ।
ਸਭ ਤੋਂ ਪਹਿਲਾਂ ਇਹ ਦੱਸੋ ਵੀ ਜਦੋਂ ਤੁਸੀਂ ਪਹਿਲਾਂ ਪੰਚਾਇਤ ਸੰਮਤੀ ਦੇ ਮੈਂਬਰ ਬਣੇ ਤੇ ਚੇਅਰਮੈਨੀ ਵੇਲੇ ਵੀ ਕਾਫੀ ਰੌਲਾ ਪੈਂਦਾ ਰਿਹਾ, ਉਹਦੀ ਥੋੜੀ ਦੱਸੋ ਸਾਨੂੰ ਗੱਲਬਾਤ।
ਜੀ ਠੀਕ ਹੈ ਜੀ।
ਵੀ ਉਹਦੇ ਪ੍ਰੋਸੈਸ ਕੀ ਹੁੰਦਾ ਚੇਅਰਮੈਨ ਬਣਨ ਤੱਕ ਦਾ?
ਮੈਂ ਤਾਂ ਸੁਰਿੰਦਰਪਾਲ ਆਪਣਾ ਸ਼ੁਰੂ ਤੋਂ ਮੈਂ ਕਲੱਬਾਂ ਨਾਲ ਜੁੜਿਆ ਸੀ। ਮੈਂ ਇੱਕ ਥੱਲਿਓਂ ਕਲੱਬਾਂ ਚੋਂ ਉੱਠ ਕੇ ਹੌਲੀ ਹੌਲੀ ਮਿਹਨਤ ਕਰਕੇ ਇੱਥੋਂ ਤੱਕ ਪਹੁੰਚਿਆ। ਠੀਕ ਹੈ, ਚਲੋ ਪਾਰਟੀ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਤੇ ਮੈਨੂੰ ਉਹਨਾਂ ਨੇ ਮਤਲਬ ਕਾਂਗਰਸ ਪਾਰਟੀ ਕਨੀਓਂ ਟਿਕਟ ਦਿੱਤੀ। ਜਦੋਂ ਮੈਨੂੰ ਟਿਕਟ ਦਿੱਤੀ ਗਈ ਤਾਂ ਮੈਂ ਮਤਲਬ ਲੋਕਾਂ ਦੇ ਮੇਰੇ ਆਪਣੇ ਇਕੱਲੇ ਪਿੰਡ ਦਾ ਇਲੈਕਸ਼ਨ ਸੀ ਤੇ ਇਲੈਕਸ਼ਨ ਵੀ ਆਪਣਾ ਪਿੰਡ ਦਾ ਸਰਪੰਚੀ ਵਰਗਾ ਇਲੈਕਸ਼ਨ ਸੀ ਤੇ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਤੇ ਮੈਨੂੰ ਮਤਲਬ ਜਿਤਾਇਆ। ਉਸ ਤੋਂ ਮਗਰੋਂ ਚਲੋ ਗੱਲ ਜਦੋਂ ਚੇਅਰਮੈਨ ਦੀ ਆਈ ਤਾਂ ਆਪਣੇ ਮਤਲਬ ਬੰਦੇ ਵਾਸਤੇ ਮਤਲਬ ਸੀਗਾ, ਚਲੋ ਕਿਸੇ ਕਾਰਨਾਂ ਕਰਕੇ ਉਹ ਜਿਹੜਾ ਇਲੈਕਸ਼ਨ ਸੀ ਮਤਲਬ ਆਪਣਾ ਉਸ ਨੂੰ ਬਦਲਤਾ, ਬਦਲ ਕੇ ਉਹਨੂੰ ਲੇਡੀਜ਼ ਵਾਸਤੇ ਕਰਤਾ।
ਲੇਡੀਜ਼ ਵਾਸਤੇ ਕਰਤਾ।
ਲੇਡੀਜ਼ ਵਾਸਤੇ ਕਰਤਾ ਤਾਂ ਉੱਥੇ ਗੱਲ ਜਦੋਂ ਚੱਲੀ ਤਾਂ ਇੱਕ ਤਾਂ ਆਪਣਾ ਪਿੰਡ ਵੱਡਾ ਹੋਣ ਕਰਕੇ ਮੇਰਾ ਇਸ ਗੱਲ 'ਚ ਮਤਲਬ ਜ਼ਿਆਦਾ ਮਤਲਬ ਉਹਨਾਂ ਨੇ ਸਮਝਿਆ ਵੀ ਬੱਲੂਆਣਾ ਪਿੰਡ ਵੱਡਾ। ਦੂਸਰੇ ਨੰਬਰ ਤੇ ਜਿਹੜਾ ਇੱਥੋਂ ਦਾ ਆਪਣਾ ਸੀ ਪਿੰਡ ਬੱਲੂਆਣੇ ਦਾ, ਬੱਲੂਆਣੇ 'ਚ ਕਾਂਗਰਸ ਕਮਜ਼ੋਰ ਸੀ। ਕਮਜ਼ੋਰ ਅਸਲ ਤਾਂ ਸਾਰੇ ਬਲਾਕ ਹੀ ਕਮਜ਼ੋਰ ਸੀ, ਪਰ ਬੱਲੂਆਣੇ ਥੋੜਾ ਜਿਹਾ ਇੱਕ ਮਤਲਬ ਜਿਹੜਾ ਸਰਪੰਚ ਸੀ ਉਹ ਵੀ ਅਕਾਲੀ ਦਲ ਦਾ ਬਣਨ ਕਰਕੇ ਜਿਹੜੀ ਮਤਲਬ ਮੌਜੂਦਾ ਕਾਂਗਰਸ ਪਾਰਟੀ ਨੇ ਇਹ ਸੋਚਿਆ ਵੀ ਇਹਨਾਂ ਨੂੰ ਮਤਲਬ ਇੱਥੋਂ ਉਠਾ ਕੇ ਵੀ ਇੱਥੋਂ ਕਾਂਗਰਸ ਨੂੰ ਇਹਨਾਂ ਦੇ ਬਰੋਬਰ ਕੀਤਾ ਜਾਵੇ। ਉਸ ਕਰਕੇ ਮੈਨੂੰ ਬਣਾਇਆ ਗਿਆ।
ਤੇ ਬਣਾਇਆ ਗਿਆ। ਅੱਛਾ, ਜਦੋਂ ਤੁਸੀਂ ਬਣੇ ਹੋ, ਜੇ ਆਪਾਂ ਗੱਲਬਾਤ ਕਰੀਏ ਵੀ ਤੁਸੀਂ ਕੀ ਸੋਚਦੇ ਸੀ, ਕਿਹੜੇ ਕਿਹੜੇ ਕੰਮ ਕਰਵਾਉਣੇ ਆ, ਕਿੰਨੇ ਕੰਮ ਹੋਏ ਜੇ ਆਪਾਂ ਬੱਲੂਆਣੇ ਦੇ ਦੇਖੀਏ ਤਾਂ?
ਮੈਂ ਜੇ ਤਾਂ ਜਿਵੇਂ ਜਦੋਂ ਆਪਾਂ ਬਣ ਗਏ ਜੀ, ਠੀਕ ਹੈ, ਮਤਲਬ ਮੇਰਾ ਇੱਕ ਸੁਭਾਅ ਹੀ ਆ, ਮੈਂ ਕਦੇ ਕਿਸੇ ਦੇ ਬਹੁਤਾ ਸਿਰੇ ਨਹੀਂ ਗਿਆ, ਮੈਂ ਹਰੇਕ ਦਾ ਸਤਿਕਾਰ ਕਰਦਾ। ਠੀਕ ਹੈ, ਜੇ ਮੈਂ ਵੀ ਹੋ ਸਕਦਾ ਮੈਂ ਅਫਸਰ, ਮੈਂ ਚੇਅਰਮੈਨ ਬਣ ਕੇ ਮੈਂ ਇਹ ਸੋਚਦਾ ਵੀ ਮੈਂ ਆਪਦੇ ਮੁਲਾਜ਼ਮਾਂ ਤੋਂ, ਆਪਦੇ ਮਤਲਬ ਮਹਿਕਮੇ ਤੋਂ, ਬੀਡੀਓ ਦਫ਼ਤਰ ਚੋਂ ਵੀ ਪਾਸੇ ਤਾਂ ਹੋ ਸਕਦਾ ਮੈਨੂੰ ਬਹੁਤਾ ਨਾ ਉਹ ਸਤਿਕਾਰ ਦਿੰਦੇ ਤੇ ਹੋ ਸਕਦਾ ਮੈਨੂੰ ਇੰਨੀ ਨੌਲੇਜ ਵੀ ਨਾ ਦਿੰਦੇ, ਪਰ ਮੈਂ ਉਹਨਾਂ ਨੂੰ ਇੰਨਾ ਸਤਿਕਾਰ ਦਿੱਤਾ ਵੀ ਉਹਨਾਂ ਨੇ ਬਦਲੇ 'ਚ ਮੈਨੂੰ ਮਤਲਬ ਮੈਥੋਂ ਕੁਝ ਲੁਕੋਇਆ ਨਹੀਂ, ਮੈਨੂੰ ਉਹਨਾਂ ਨੇ ਸਾਰੀ ਜਾਣਕਾਰੀ ਵੀ ਉਹਨਾਂ ਨੇ ਦਿੱਤੀ ਕਿ ਮੈਨੂੰ ਉਹਨਾਂ ਨੇ ਕੰਮਾਂ ਬਾਰੇ ਵੀ, ਕਿਉਂਕਿ ਆਪਾਂ ਵੀ ਨਵੇਂ ਸੀ, ਇੰਨਾ ਆਪਾਂ ਨੂੰ ਵੀ ਨਹੀਂ ਸੀ ਪਤਾ, ਪਰ ਮੈਂ ਮਤਲਬ ਆਪਦੇ ਮੁਲਾਜ਼ਮਾਂ ਨਾਲ ਬਹੁਤ ਜ਼ਿਆਦਾ ਕਿ ਤਾਲਮੇਲ ਰੱਖਿਆ, ਪੂਰਾ ਉਹਨਾਂ ਨੂੰ ਸਤਿਕਾਰ ਦਿੱਤਾ, ਤਾਂ ਉਹਨਾਂ ਨੇ ਉਹਦੇ ਬਦਲੇ 'ਚ ਮੈਨੂੰ ਪੂਰੀ ਜਾਣਕਾਰੀ ਦਿੰਦੇ ਰਹੇ। ਜਿੱਥੋਂ ਤੱਕ ਕੰਮਾਂ ਦੀ ਗੱਲ ਆ, ਜਦੋਂ ਕਿ ਜਿਹੜੀ ਪਹਿਲਾਂ ਬਲਾਕ ਸਮਤੀਆਂ ਹੁੰਦੀਆਂ ਸੀ ਸੁਰਿੰਦਰਪਾਲ, ਉਹਦੇ 'ਚ ਮਤਲਬ ਕੱਲਾ ਅਹੁਦਾ ਹੀ ਹੁੰਦਾ ਸੀ, ਹੋਰ ਕੋਈ ਕੰਮ ਨਹੀਂ ਸੀ ਹੁੰਦਾ ਬਲਾਕ ਸੰਮਤੀ ਕੋਲੇ। ਜਦੋਂ ਮਤਲਬ ਆਪਾਂ ਬਣਿਆ, ਉਸ ਤੋਂ ਮਗਰੋਂ ਸੈਂਟਰ ਸਰਕਾਰ ਨੇ ਕੀ ਕਰਤਾ ਵੀ ਜਿਹੜਾ ਮਤਲਬ ਜਿਹੜੀ ਗ੍ਰਾਂਟ ਆਉਂਦੀ ਸੀ, ਫਰਜ਼ ਕਰੋ ਜਿਵੇਂ 1 ਰੁਪਿਆ, 1 ਰੁਪਈਏ ਚੋਂ ਮਤਲਬ 60 ਪੈਸੇ ਉਹਨਾਂ ਨੇ ਸਰਪੰਚਾਂ ਨੂੰ ਕਰਤੇ, 25 ਪੈਸੇ ਉਹਨਾਂ ਨੇ ਮਤਲਬ 35 ਪੈਸੇ ਉਹਨਾਂ ਨੇ ਬਲਾਕ ਸੰਮਤੀ ਨੂੰ ਕਰਤੇ ਤੇ 25 ਪੈਸੇ ਉਹਨਾਂ ਨੇ ਜ਼ਿਲ੍ਹਾ ਪਰਿਸ਼ਦ, 20 15 ਪੈਸੇ ਉਹਨਾਂ ਨੇ ਜ਼ਿਲ੍ਹਾ ਪਰਿਸ਼ਦ ਨੂੰ ਕਰਤੇ। ਉਹਦੇ ਚ ਉਹ ਹੋਣ ਕਰਕੇ ਜਿਵੇਂ 15ਵੇਂ ਵਿੱਤ ਦੀ ਗ੍ਰਾਂਟ ਆਈ, 15ਵੇਂ ਵਿੱਤ ਦੀਆਂ ਆਪਾਂ ਨੂੰ ਤਿੰਨ ਕੇ ਚਾਰ ਕਿਸ਼ਤਾਂ ਮੈਨੂੰ ਆਈਆਂ, ਮਤਲਬ ਲਗਭਗ ਮੈਨੂੰ 2.5 ਤੋਂ 3 ਕਰੋੜ ਰੁਪਇਆ ਮੇਰੇ ਕੋਲੇ ਆਇਆ। ਤੇ ਉਹ ਜਦੋਂ ਮੇਰੇ ਕੋਲੇ ਤਿੰਨ ਮਤਲਬ ਆਇਆ ਤਾਂ ਪਹਿਲਾਂ, ਉਦੋਂ ਪਹਿਲਾਂ ਮਤਲਬ ਬਲਾਕ ਸਮਤੀਆਂ ਨੂੰ ਕੋਈ ਬਹੁਤਾ ਉਹ ਨਹੀਂ ਸੀ, ਮਤਲਬ ਕੋਈ ਬਣ ਜ਼ਰੂਰ ਜਾਂਦੇ ਸੀ, ਇੱਕ ਮੀਟਿੰਗ ਹੋ ਜਾਂਦੀ ਸੀ, ਹੋਰ ਕੁਝ ਨਹੀਂ ਸੀ। ਤੇ ਜਦੋਂ ਮਤਲਬ ਆਪਾਂ ਬਣ ਗਏ ਤਾਂ ਆਪਾਂ ਨੂੰ ਪੈਸਾ ਖਰਚਣ ਦਾ ਵੀ ਮੌਕਾ ਮਿਲਿਆ। ਮੈਂ ਵੱਖ-ਵੱਖ, ਜਿਵੇਂ ਕਿ ਅਸੀਂ ਆਪਣੇ ਬਲਾਕ 15, ਬਠਿੰਡਾ ਬਲਾਕ ਦੀਆਂ 15 ਸਮਤੀਆਂ, 15 ਸਮਤੀਆਂ ਜਿਹਦੇ ਚੋਂ ਲਗਭਗ ਦੋ ਚਾਰਾਂ ਨੂੰ ਛੱਡ ਕੇ ਮੇਰੇ ਨਾਲ ਸਾਰੇ ਵਧੀਆ ਸੀ, ਪਰ ਮੈਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ 15 ਦੇ 15 ਨੂੰ ਨਾਲ ਲੈ ਕੇ ਚੱਲਿਆ ਤੇ ਹਰੇਕ ਪਿੰਡ ਨੂੰ ਮਤਲਬ ਬਣਦਾ ਮਾਨ ਸਤਿਕਾਰ, ਕਿਸੇ ਨੂੰ 20 ਲੱਖ, ਕਿਸੇ ਨੂੰ 25 ਲੱਖ ਰੁਪਇਆ, ਮੇਰੇ ਹਰੇਕ ਬਲਾਕ, ਮੈਂ ਆਪਦੇ ਬਲਾਕ ਮੈਂਬਰ, ਬਲਾਕ ਸੰਮਤੀ ਦੇ ਮੈਂਬਰ ਨੂੰ ਗ੍ਰਾਂਟ ਵੀ ਦਿੱਤੀ। ਤੇ ਉਹਨਾਂ ਦਾ ਮਾਨ ਸਤਿਕਾਰ ਪਿੰਡਾਂ 'ਚ ਅਕਸਰ ਕੀ ਹੋ ਜਾਂਦਾ ਵੀ ਜਦੋਂ ਇੱਕ ਮੈਂਬਰ ਜਿੱਤ ਜਾਂਦਾ ਤਾਂ ਸਰਪੰਚ ਉਹਨੂੰ ਬਹੁਤਾ ਸਤਿਕਾਰ ਨਹੀਂ ਦਿੰਦਾ। ਸਰਪੰਚ ਇਹ ਚਾਹੁੰਦਾ ਵੀ ਮੈਂ ਸਰਪੰਚ ਆ ਪਿੰਡ ਦਾ। ਤਾਂ ਉਹਨਾਂ ਨੇ ਮੇਰੇ ਕੋਲੇ ਇਹ ਵੀ ਆ ਕੇ ਗੱਲਾਂ ਕੀਤੀਆਂ ਵੀ ਜੀ ਐਂ ਕਰਕੇ ਮਤਲਬ ਸਾਨੂੰ ਮਤਲਬ ਕੋਈ ਸਾਡੀ ਪੁੱਛ ਗਿੱਛ ਨਹੀਂ। ਤਾਂ ਮੈਂ ਬੀਡੀਓ ਸਾਹਿਬ ਨਾਲ ਸਪੈਸ਼ਲੀ ਮੀਟਿੰਗ ਰੱਖ ਕੇ, ਏਡੀਸੀ ਸਾਹਿਬ ਨਾਲ ਗੱਲ ਕਰਕੇ, ਆਪਦੇ ਸਾਰੇ ਉੱਪਰ ਅਧਿਕਾਰੀਆਂ ਨਾਲ ਗੱਲ ਕਰਕੇ ਉਹਨਾਂ ਨੂੰ ਪੂਰਾ ਮਾਣ ਸਤਿਕਾਰ ਦਵਾਇਆ ਜਿੰਨਾ ਉਹਨਾਂ ਦਾ ਬਣਦਾ ਸੀ। ਜਿੱਥੇ ਉਹ ਚਾਹੁੰਦੇ ਸੀ ਵੀ ਮਤਲਬ ਪੈਸਾ ਲੱਗਣਾ ਚਾਹੀਦਾ ਤਾਂ ਮੈਂ ਉੱਥੇ ਹੀ ਉਹਨਾਂ ਦਾ ਪੈਸਾ ਲਵਾਇਆ। ਮੈਂ ਨਾ ਕਿ ਮਤਲਬ ਜੋ ਮੈਂ ਸਰਪੰਚਾਂ ਨੂੰ ਦਿੱਤਾ ਉਹ ਤਾਂ ਵੱਖਰਾ ਦਿੱਤਾ, ਪਰ ਮੈਂ ਜੋ ਆਪਦੇ ਬਲਾਕ ਸੰਮਤੀ ਮੈਂਬਰਾਂ ਨੂੰ ਦਿੱਤਾ ਤਾਂ ਮੈਂ ਉਹਨਾਂ ਨੂੰ ਪੁੱਛ ਕੇ ਵੀ ਤੁਸੀਂ ਕਿੱਥੇ ਪੈਸਾ ਲਾਉਣਾ ਚਾਹੁੰਦੇ ਹੋ, ਤੁਹਾਡਾ ਉੱਥੇ ਹੀ ਲਵਾਵਾਂਗੇ ਪੈਸਾ, ਤਾਂ ਉੱਥੇ ਹੀ ਲਾਇਆ ਉਹਨਾਂ ਦਾ ਪੈਸਾ।
ਬੱਲੂਆਣੇ ਆਪਣੇ ਪਿੰਡ 'ਚ ਕੀ ਕੀ ਕੰਮ ਕਰਵਾਏ ਤੁਸੀਂ?
ਬੱਲੂਆਣੇ ਪਿੰਡ 'ਚ ਬਦਨਸੀਬੀ ਤਾਂ ਇਹ ਰਹੀ ਵੀ ਸਾਡੀ ਤੇ ਸਰਪੰਚ ਦੀ ਨਾ ਮੰਨਣਾ ਕਾਰਨ ਪਿੰਡ ਦਾ ਬਹੁਤ ਵੱਡਾ ਨੁਕਸਾਨ ਹੋਇਆ। ਮੈਂ ਇਸ ਗੱਲ ਨੂੰ ਮਤਲਬ ਭਲੀ ਭਾਂਤ ਮਤਲਬ ਕਹਿਣਾ, ਮੈਂ ਇਸ ਗੱਲ ਤੋਂ ਹਿਚਕਾਉਂਦਾ ਨਹੀਂ। ਮੈਂ ਬਹੁਤ ਮਤਲਬ ਪਿੰਡ ਦੇ ਮੋਹਤਬਰ ਬੰਦੇ, ਸਿਆਣੇ ਬੰਦਿਆਂ ਨਾਲ ਮੈਂ ਇਹ ਕੋਸ਼ਿਸ਼ ਵੀ ਕੀਤੀ ਵੀ ਯਾਰ ਮਤਲਬ ਇਹ ਕੋਈ ਭਾਗਾਂ ਵਾਲਾ ਆਪਣਾ ਪਿੰਡ, ਜਿਵੇਂ ਚੇਅਰਮੈਨੀ ਮਿਲ ਜਾਣੀ ਕੋਈ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਆ। ਠੀਕ ਹੈ, ਚਲੋ ਆਪਣੇ ਪਿੰਡ 'ਚ ਚੇਅਰਮੈਨੀ ਆਈ ਆ, ਤੁਸੀਂ ਵੀ ਮਤਲਬ ਚਲੋ ਸਰਪੰਚ ਮੇਰੇ ਨਾਲ ਬੋਲਦਾ ਚਾਹੇ ਨਾ ਬੋਲਦਾ ਇਹ ਨਹੀਂ, ਪਰ ਕੁਝ ਬੰਦਿਆਂ ਨੇ ਮੇਰਾ ਸਾਥ ਹੀ ਨਾ ਦਿੱਤਾ। ਮੈਂ ਉਹਨਾਂ ਨੂੰ ਇਹ ਕਹਿੰਦਾ ਸੀ ਵੀ ਯਾਰ ਵਿੱਚ ਪੈ ਕੇ ਮਤਲਬ ਮੇਰੇ ਕੋਲੇ ਪੈਸੇ ਆਉਂਦੇ ਆ ਤੇ ਆਪਾਂ ਵੱਧ ਤੋਂ ਵੱਧ ਪਿੰਡ ਤੇ ਲਾਈਏ, ਤੇ ਪਰ ਉਹਨਾਂ ਨੇ ਮਤਲਬ ਮੇਰਾ ਮਤਲਬ ਇੱਥੋਂ ਸਾਥ ਨਹੀਂ ਦਿੱਤਾ ਉਹਨਾਂ ਨੇ। ਜੇ ਮੇਰਾ ਉਹ ਸਾਥ ਦੇ ਦਿੰਦੇ ਤਾਂ ਸੁਰਿੰਦਰਪਾਲ ਮੈਂ ਇੱਕ ਗੱਲ ਦਾਅਵੇ ਨਾਲ ਕਹਿ ਸਕਦਾ, ਅੱਜ ਪਿੰਡ ਦੀ ਕੋਈ ਗਲੀ ਪੱਕੀ ਹੋਣ ਕਣੋਂ ਨਹੀਂ ਸੀ ਰਹਿੰਦੀ।
ਤੇ ਜਿਹੜਾ ਮਤਲਬ ਜਿੰਨਾ ਵੀ ਪੈਸਾ ਪਿੰਡ ਵਾਸਤੇ ਆਉਂਦਾ ਸੰਮਤੀ ਵੱਲੋਂ ਤੁਹਾਡੇ ਰਾਹੀਂ ਆਉਣਾ ਸੀ, ਤਾਂ ਉਹਦੇ 'ਚ ਹਰ ਜਿਹੜੇ ਮਤੇ 'ਚ ਜਾਂ ਹਰ ਕੰਮ 'ਚ ਪੰਚਾਇਤ ਦੀ ਸ਼ਮੂਲੀਅਤ ਹੁੰਦੀ ਹੈ?
ਜੀ, ਬਿਲਕੁਲ ਹੁੰਦੀ ਹੈ ਜੀ। ਮਤਲਬ ਕੰਮ ਨਾ ਹੋਣਾ ਪਿੰਡ ਦੇ ਕਾਰਨ ਕੀ ਸੀਗੀ ਵੀ ਉਹਦੇ 'ਚ ਪਹਿਲਾਂ ਪੰਚਾਇਤ ਨੂੰ ਪੰਚਾਇਤ ਦਾ ਮਤਾ ਪੈਂਦਾ। ਜੇ ਮੈਂ ਕੋਈ ਗਲੀ ਬਣਾਉਂਗਾ ਤਾਂ ਪੰਚਾਇਤ ਦਾ ਮਤਾ ਪਊਗਾ, ਜਾਂ ਮੈਂ ਗਲੀ ਉਹ ਬਣਾਉਂਗਾ ਜਿਹੜੀ 25-30 ਸਾਲ ਪੁਰਾਣੀ ਗਲੀ ਆ। ਮੈਂ ਉਹ ਗਲੀਆਂ ਬਣਾਈਆਂ, ਜਿਵੇਂ ਆਪਣੀ ਏਸੀ ਵਿਹੜੇ ਵਾਲੀ ਗਲੀ ਸੀਗੀ ਜੀ, ਮੈਂ 11.5 ਲੱਖ ਰੁਪਇਆ ਇਸ ਗਲੀ ਵਾਸਤੇ ਦਿੱਤਾ। ਇੱਕ ਜਗਸੀਰ ਭਾਟੀ ਵਾਲੀ ਗਲੀ ਸੀਗੀ ਜੀ, 7.5 ਲੱਖ ਰੁਪਇਆ ਮੈਂ ਉਹਦੇ ਵਾਸਤੇ ਦਿੱਤਾ ਜੀ। ਇੱਕ ਇੱਧਰ ਬਿੱਲੂ ਪ੍ਰਧਾਨ ਵਾਲੀ ਗਲੀ ਸੀਗੀ, 2.5 ਲੱਖ ਰੁਪਇਆ ਮੈਂ ਉਹਦੇ ਵਾਸਤੇ ਦਿੱਤਾ ਜੀ। 32 ਲੱਖ ਰੁਪਇਆ ਮੈਂ ਸਟੇਡੀਅਮ ਤੇ।
ਸਕੂਲ 'ਚ ਵੀ ਕੁਝ?
ਸਕੂਲ 'ਚ ਜੀ, ਸਕੂਲ 'ਚ ਮੈਂ ਜਿੱਦਾਂ ਮੈਨੂੰ ਸਕੂਲ 'ਚ ਜਦੋਂ ਮੈਂ ਚੇਅਰਮੈਨ ਬਣਿਆ ਤਾ ਜੀ, ਮੈਨੂੰ ਉਹਨਾਂ ਨੇ ਸਪੈਸ਼ਲੀ ਸੱਦਿਆ। ਉੱਥੇ ਬੱਚਿਆਂ ਦਾ ਕੋਈ ਪ੍ਰੋਗਰਾਮ ਸੀ। ਜਦੋਂ ਮੈਂ ਜਾ ਕੇ ਦੇਖਿਆ ਤਾਂ ਬੱਚੇ ਮਤਲਬ ਥੱਲੇ ਰੇਤਾ ਸੀ ਜਿਹਤੇ ਬੈਠੇ। ਤਾਂ ਮੈਂ ਉਸੇ ਦਿਨ ਤੋਂ ਹੀ ਮੈਂ ਕਿਹਾ ਜੀ ਮੈਂ ਹੋਰ ਕੰਮ ਬਾਅਦ 'ਚ ਕਰੂੰਗਾ ਤੇ ਪਹਿਲਾਂ ਮੈਂ ਸਕੂਲ ਵੱਲ ਹੀ ਧਿਆਨ ਦਊਂ। ਮੈਂ ਇਕੱਲੇ ਆਪਣੇ ਸਕੂਲ ਵੱਲ ਧਿਆਨ ਨਹੀਂ ਦਿੱਤਾ। ਮੇਰੇ ਜਿੰਨੇ ਬਲਾਕ 'ਚ ਜਿਹੜੇ ਵੀ ਬੰਦੇ ਆਏ, ਜਿਵੇਂ ਬੁਰਜ ਮਹਿਮਾ ਜੀ, ਜਾ ਕੇ ਦੇਖ ਲਓ ਤੁਸੀਂ, ਉੱਥੇ ਵੀ ਮੈਂ ਸਾਰੇ ਗਰਾਊਂਡ ਨੂੰ ਪੱਕਾ ਕਰਾਇਆ। ਆਪਣੇ ਵੀ ਮੈਂ ਸਕੂਲ ਦੇ ਗਰਾਊਂਡ ਨੂੰ ਪੱਕਾ ਕਰਾਇਆ, ਉਹਦੇ ਵਿੱਚ ਸ਼ਾਰਟ ਪੁੱਟ ਬਣਾਇਆ। ਪਾਣੀ, ਸਕੂਲ ਆਪਣਾ ਨੀਵਾਂ ਜੀ, ਪਾਣੀ ਦਾ ਨਿਕਾਸ ਨਹੀਂ ਸੀ, ਉਹਦੇ ਵਿੱਚ ਪਾਣੀ ਦਾ ਨਿਕਾਸ ਵੀ ਮਤਲਬ ਕੀਤਾ।
ਵੀ ਹੋਰ ਕਈ ਹੋਰ ਕਈ ਕੰਮ ਹੋ ਜਾਣੇ ਸੀਗੇ ਵੀ ਜੇ
ਦੋ ਕਮਰੇ ਵੀ ਪਵਾਏ ਜੀ ਸਕੂਲ। ਮੈਂ ਕਿਹਾ ਜੀ ਬਹੁਤ ਕੰਮ ਹੋ ਜਾਣੇ ਸੀ, ਬਹੁਤ ਜ਼ਿਆਦਾ ਕੰਮ ਹੋ ਜਾਣੇ ਸੀ।
ਪੈਸਾ ਫਿਰ ਹੋਰ ਪਿੰਡਾਂ 'ਚ ਵੰਡਿਆ ਜਾਂਦਾ ਜੀ?
ਬਿਲਕੁਲ ਵੰਡਿਆ ਗਿਆ ਜੀ।
ਅੱਛਾ।
ਹਾਂਜੀ, ਜਦੋਂ ਕਿ ਮੇਰੇ ਕੋਲੇ ਵੱਧ ਅਖਤਿਆਰ ਸੀ, ਮੈਂ ਵੱਧ ਪੈਸੇ ਲੈ ਸਕਦਾ ਸੀ। ਮੈਂ ਦੂਸਰੇ ਨੰਬਰ ਤੇ ਕੀ ਹੈ ਜੀ, ਜਿਹੜਾ ਜ਼ਿਲ੍ਹਾ ਪ੍ਰੀਸ਼ਦ ਆਪਣਾ ਬਲਾਕ ਸੰਮਤੀ ਦਾ ਚੇਅਰਮੈਨ ਹੁੰਦਾ ਜੀ, ਉਹ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਦਾ ਵੀ ਬਣ ਜਾਂਦਾ, ਉਹਦੀ ਵੋਟ ਪੈਂਦੀ ਹੈ ਜੀ ਉੱਧਰ। ਤਾਂ ਮੈਂ ਜ਼ਿਲ੍ਹਾ ਪ੍ਰੀਸ਼ਦ ਚੋਂ ਵੀ ਵੱਧ ਤੋਂ ਵੱਧ ਮਤਲਬ ਗ੍ਰਾਂਟ ਪਿੰਡ ਵਾਸਤੇ ਲਿਆ ਸਕਦਾ। ਹੁਣ ਜਿਹੜੀ ਸਕੂਲ 'ਚ ਲਾਇਬ੍ਰੇਰੀ ਬਣੀ ਹੈ ਜੀ, ਇਹ ਵੀ ਮਤਲਬ ਸਾਡੇ ਉਸ ਤੇ ਬਣੀ ਹੈ। ਚਲੋ ਹੁਣ ਇਹ ਬਣੀ ਤਾਂ ਇਹ ਆਮ ਉਦਘਾਟਨ ਤੇ ਤਾਂ ਆਮ ਆਦਮੀ ਪਾਰਟੀ ਨੇ ਕੀਤਾ, ਪਰ ਇਹ ਉਦੋਂ ਦੀ ਸਾਡੀ ਪਹਿਲਾਂ ਦੀ ਬਣੀ ਸੀ।
ਆ ਬਿਲਡਿੰਗ ਪਹਿਲਾਂ ਦੀ ਬਣੀ?
ਇਹਦਾ ਸਾਰਾ ADC ਤੋਂ ਅਸੀਂ ਪਾਸ ਕਰਵਾਇਆ ਸੀਗਾ ਜੀ। ਤੇ ਕਾਫੀ ਕੰਮ ਮੈਂ ਮਤਲਬ ਪਿੰਡ 'ਚ ਕੀਤਾ।
ਹੋਰ ਸੀਗਾ ਮਨ 'ਚ ਵੀ ਹੋਰ ਕਰਨੇ ਆ?
ਮੈਂ ਬਹੁਤ ਚਾਹੁੰਦਾ ਸੀਗਾ ਜੀ। ਮੇਰੀ ਵੱਡੀ ਸੋਚ ਮਤਲਬ ਇਹ ਸੀਗਾ ਜੀ ਵੀ ਮੈਂ ਪਿੰਡ ਨੂੰ ਆਪਦੇ ਨੂੰ ਤਾਂ ਵੀ ਕੁਛ ਨਾ ਕੁਛ ਬਣਾ ਕੇ ਮੇਰੀ ਮਤਲਬ ਯਾਦ ਰਹੇ ਜੀ ਵੀ ਮਤਲਬ ਬਣਿਆ ਸੀ ਚੇਅਰਮੈਨ। ਤੇ ਮੈਨੂੰ ਬਾਕੀ ਪਿੰਡਾਂ 'ਚ ਮੇਰਾ, ਤੁਸੀਂ ਜਾ ਕੇ ਪੁੱਛ ਲਓ ਜੀ, ਹਰੇਕ ਪਿੰਡ 'ਚ ਜਿੰਨੇ 'ਚ ਮੇਰੇ ਮਤਲਬ ਬਲਾਕ 'ਚ ਪਿੰਡ ਆਉਂਦੇ ਆ, ਮੈਂ ਕਦੇ ਕਿਸੇ ਦਾ ਮੈਂ ਮਾੜਾ ਨਹੀਂ ਕਦੇ ਕਿਸੇ ਦਾ ਕੀਤਾ ਜੀ। ਮੇਰੇ ਕੋਲੇ ਕੋਈ ਸਰਪੰਚ ਆ ਗਿਆ, ਜਿੰਨੇ ਜੋਗਾ ਸੀ ਮੈਂ ਉਹਦੇ ਨਾਲ ਚੱਲਿਆ ਜੀ। ਪੈਸੇ ਵੀ ਦਵਾਏ ਜੀ ਉਹਨਾਂ ਨੂੰ, ਠੀਕ ਹੈ। ਮੁਲਾਜ਼ਮਾਂ ਨਾਲ ਵੀ ਉੱਥੇ ਮੈਂ ਉਹਨਾਂ ਦਾ ਪੂਰਾ ਤਾਲਮੇਲ ਕਰਵਾਇਆ। ਐ ਨਹੀਂ ਵੀ ਕੋਈ ਮੇਰੇ ਮਤਲਬ ਬਲਾਕ ਦਾ ਸਰਪੰਚ ਦਾ ਵੀ ਕੋਈ ਜੇਈ ਮਿੰਨਤੀ ਕਰਨ ਨਹੀਂ ਗਿਆ ਜਾਂ ਕੋਈ ਸੈਕਟਰੀ ਤੰਗ ਕਰਦਾ, ਇਹ ਜਿਹੀ ਗੱਲ ਨਹੀਂ ਸੀ। ਸਾਡਾ ਪੂਰਾ ਤਾਲਮੇਲ ਰਿਹਾ ਜੀ।
ਜਿਹੜੀ ਆਮ ਗੱਲਾਂ ਬਾਤਾਂ ਹੁੰਦੀਆਂ, ਮੇਰੇ ਬਲਾਕ ਸੰਮਤੀ ਮੈਂਬਰ ਜਿਹੜੇ ਰਹੇ ਉਹਨਾਂ ਨਾਲ ਵੀ ਗੱਲ ਹੋਈ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਹੇ ਉਹਨਾਂ ਨਾਲ ਵੀ, ਵੀ ਉਹਨਾਂ ਨੂੰ ਜਾਣਕਾਰੀ ਨਹੀਂ ਹੁੰਦੀ ਕੰਮਾਂ ਬਾਰੇ। ਤੇ ਕਈ ਵਾਰੀ ਹੁਣ ਮੈਂ ਇੱਕ ਸੈਕਟਰੀ ਸਾਹਿਬ ਨਾਲ ਮੇਰੀ ਗੱਲ ਹੋ ਰਹੀ ਸੀ, ਰਿਟਾਇਰ ਹੋ ਗਏ ਹੁਣ ਤਾਂ ਚਲੋ, ਉਹ ਕਹਿੰਦੇ ਵੀ ਜਿਹਦੇ 'ਚ ਆਪਦੀ ਉਹਨੂੰ ਗਿਆਨ ਹੈਗਾ, ਸਮਝ ਹੈਗੀ, ਇੱਥੋਂ ਤੱਕ ਕਿ ਚੇਅਰਮੈਨ ਨੂੰ ਵੀ ਕਹਿੰਦਾ ਊਂ ਦੱਬੀ ਫਿਰਦੇ ਆ ਮੁਲਾਜ਼ਮ।
ਬਿਲਕੁਲ ਜੀ, ਬਿਲਕੁਲ।
ਜੇ ਉਹਦੇ 'ਚ ਉਹਨੂੰ ਪਤਾ ਵੀ ਮੇਰੀ ਕੀ ਪਾਵਰ ਹੈ, ਫਿਰ ਉਹ ਆਪਦੇ ਮਤਲਬ ਇਹ ਸ਼ਕਤੀ ਦੀ ਵਰਤੋਂ ਕਰਦਾ, ਕੰਮ ਕਰਵਾਉਂਦਾ। ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ?
ਬਿਲਕੁਲ ਹੁੰਦੀ ਹੈ ਜੀ, ਬਿਲਕੁਲ ਹੁੰਦੀ ਹੈ।
ਬਿਲਕੁਲ, ਇਹ ਗੱਲ ਬਿਲਕੁਲ ਸਹੀ ਹੈ ਜੀ। ਇਹ ਮੈਨੂੰ ਨਹੀਂ ਪਰ ਇਹ ਨੌਬਤ ਆਈ ਜੀ।
ਠੀਕ ਹੈ।
ਮੈਂ ਮਤਲਬ ਜਿੱਦਣ ਤੋਂ ਮੈਂ ਚਾਰਜ ਲੈ ਲਿਆ ਜੀ, ਮੈਂ ਉਦੋਂ ਹੀ ਆਪਦੇ ਸਾਰੇ ਮੁਲਾਜ਼ਮਾਂ ਦੀ ਮੀਟਿੰਗ ਬੁਲਾ ਕੇ ਜੀ ਮੈਂ ਉਹਨਾਂ ਨੂੰ ਇੱਕੋ ਗੱਲ ਕਹੀ, ਵੇਖੋ ਮੈਂ ਨਵਾਂ ਜ਼ਰੂਰ ਆ, ਪਰ ਮੈਂ ਮਤਲਬ ਜਾਣਕਾਰੀ ਰੱਖਦਾ, ਠੀਕ ਹੈ, ਵੀ ਮੈਨੂੰ ਤੁਸੀਂ ਉਹ ਗੱਲ ਨਾ ਹੋਵੇ ਵੀ ਆਪਣਾ ਇੱਥੇ ਹੀ ਪਾੜਾ ਪੈ ਜੇ ਇੱਕ ਦੂਜੇ ਨਾਲ, ਵੀ ਤੁਸੀਂ ਹੋਰ ਪਾਸੇ ਚੱਲੋ, ਮੈਂ ਹੋਰ ਪਾਸੇ ਚੱਲਾਂ। ਤਾਂ ਮੈਨੂੰ ਉਹ ਕਹਿੰਦੇ ਨਹੀਂ ਜੀ, ਜਿਵੇਂ ਤੁਸੀਂ ਚਲਾਓਗੇ ਅਸੀਂ ਉਵੇਂ ਚੱਲਾਂਗੇ, ਤੇ ਚੱਲੇ ਵੀ ਮੇਰੇ ਨਾਲ ਸਾਰੇ, ਮੇਰੇ ਬੀਡੀਓ ਸਾਹਿਬ, ਮਤਲਬ ਮੇਰੇ ਨਾਲ ਸਾਰਿਆਂ ਨੇ ਬਹੁਤ ਮਤਲਬ ਸਾਥ ਦਿੱਤਾ ਜੀ।
ਚਲੋ ਪੰਚਾਇਤ ਸੰਮਤੀ ਬਾਰੇ ਜ਼ਿਆਦਾ ਗੱਲ ਕਰਾਂਗੇ ਵੀ ਜਿਵੇਂ ਇੱਕ ਪੰਚਾਇਤ ਸੰਮਤੀ ਮੈਂਬਰ ਬਣ ਗਿਆ, ਬਲਾਕ ਸੰਮਤੀ ਮੈਂਬਰ ਬਣ ਗਿਆ ਕਿਸੇ ਵੀ ਪਿੰਡ ਦਾ, ਤਾਂ ਉਹ ਜਿਹੜਾ ਆਪਦੇ ਪਿੰਡ 'ਚ ਕੋਈ ਕੰਮ ਕਰਾਉਣਾ ਚਾਹੁੰਦਾ, ਉਹ ਪ੍ਰੋਸੈਸ ਕੀ ਹੁੰਦਾ, ਉਹ ਕਿਵੇਂ ਕਾਰਵਾਈ ਕਿਵੇਂ ਕਰ ਹੁੰਦੀ ਹੈ?
ਉਹਦੀ ਕੀ ਹੁੰਦੀ ਹੈ ਜੀ, ਮਤਲਬ ਬਲਾਕ ਸੰਮਤੀ ਜਿਵੇਂ ਪੰਚਾਇਤ ਮਤਾ ਪਾਉਂਦੀ ਹੈ ਜੀ, ਪੰਚਾਇਤ ਦਾ ਇੱਕ ਸੈਕਟਰੀ ਹੁੰਦਾ, ਚੇਅਰਮੈਨ ਨਾਲ ਬੀਡੀਓ ਸੈਕਟਰੀ ਹੁੰਦਾ ਜੀ। ਠੀਕ ਹੈ, ਉੱਥੇ ਵੀ ਸਾਡੇ ਵੀ ਮਤੇ ਪੈਂਦੇ ਆ ਜੀ। ਜਦੋਂ ਫਰਜ਼ ਕਰੋ ਮੇਰੇ ਕੋਲੇ 20 ਲੱਖ ਰੁਪਇਆ ਆ ਗਿਆ ਜੀ ਤੇ ਮੈਂ ਕਿਸੇ ਆਪਦੇ ਮੈਂਬਰ ਨੂੰ 10 ਲੱਖ ਰੁਪਇਆ ਦੇਣਾ ਚਾਹੁੰਦਾ, ਠੀਕ ਹੈ, ਉਹ ਮੈਨੂੰ ਕੰਮ ਦੱਸੂਗਾ ਵੀ ਮੈਂ ਆਹ ਕੰਮ ਕਰਵਾਉਣਾ ਚਾਹੁੰਦਾ ਜੀ, ਉਹ ਮਤੇ 'ਚ ਅਸੀਂ ਉਹਦਾ ਮਤੇ 'ਚ ਕੰਮ ਪਾ ਦਿਆਂਗੇ ਜੀ, ਤੇ ਵੀ ਉਹਦੇ ਲਈ ਅਸੀਂ ਆਹ ਵੀ 10 ਲੱਖ ਰੁਪਇਆ ਉਹਨੂੰ ਦਿੱਤਾ ਤਾਂ ਉਹ ਉਸੇ ਹੀ ਕੰਮ ਤੇ ਲੱਗੂਗਾ।
ਜਿਹੜੀ ਡਿਮਾਂਡ ਮੰਨ ਲਓ 10 ਲੱਖ ਦੀ ਹੈ ਕਿਸੇ ਪਿੰਡ ਦੀ, ਉਹ ਇੱਕ ਮੈਂਬਰ ਦੀ ਮੰਗ ਹੈਗੀ ਹੈ, ਉਹ ਪੂਰੀ ਹੋ ਜਾਂਦੀ ਹੈ, ਘੱਟ ਵੱਧ ਵੀ ਹੋ ਜਾਂਦੇ ਪੈਸੇ ਜਾਂ
ਹਾਂਜੀ, ਕੋਈ ਥੋੜਾ ਮੋਟਾ ਵੱਧ ਘੱਟ ਹੋ ਸਕਦਾ ਜੀ, ਮਤਲਬ ਐਡਜਸਟਮੈਂਟ ਹੋ ਜਾਂਦੀ ਹੈ ਜੀ। ਜਿਵੇਂ ਮਤਲਬ ਸਾਨੂੰ ਕਰੋੜ ਰੁਪਇਆ ਆ ਗਿਆ ਜੀ ਤੇ ਅਸੀਂ 15, ਕਈਆਂ ਦਾ ਕੰਮ ਕੋਈ 20 ਲੱਖ ਵਾਲਾ ਹੁੰਦਾ, ਕਈਆਂ ਦਾ 15 ਲੱਖ ਵਾਲਾ ਹੁੰਦਾ, ਤਾਂ ਉਵੇਂ ਮੈਂ ਬੈਠ ਕੇ ਉਹਨਾਂ ਨਾਲ ਐਡਜਸਟਮੈਂਟ ਕਰ ਲੈਂਦਾ ਸੀ ਤੇ ਮੇਰੇ ਮੈਂਬਰ ਇਸ ਗੱਲ ਤੇ ਮਤਲਬ
ਤੁਹਾਡੇ ਜਿਹੜੇ ਸਾਰੇ ਮੈਂਬਰ 15 ਦੇ 15 ਸੀਗੇ ਤੁਹਾਡੇ ਸਮੇਤ, ਵੀ ਉਹ ਸਾਰਾ ਡਿਮਾਂਡ ਰੱਖਦੇ ਸੀ ਕਿ ਇਹ ਸੀ
ਹਾਂਜੀ, ਨਹੀਂ ਨਹੀਂ ਨਹੀਂ, ਮੈਂ ਕਦੇ ਕਿਸੇ ਨੂੰ ਚੁੱਪ ਨਹੀਂ ਸੀ ਰਹਿਣ ਦਿੱਤਾ। ਮੈਂ ਇਕੱਲੇ ਇਕੱਲੇ ਤੋਂ ਪੁੱਛਦਾ ਸੀਗਾ ਜੀ ਵੀ ਤੁਸੀਂ ਦੱਸੋ ਕੀ ਕਰਾਉਣਾ ਚਾਹੁੰਦੇ ਹੋ, ਕਿੱਥੇ ਤੁਹਾਨੂੰ ਮਾਣ ਸਤਿਕਾਰ ਨਹੀਂ ਮਿਲ ਰਿਹਾ, ਕੌਣ ਤੁਹਾਡੀ ਗੱਲ ਨਹੀਂ ਸੁਣ ਰਿਹਾ। ਜਿਵੇਂ ਹੁਣ ਨਰੇਗਾ ਚ ਆ ਜੀ, ਨਰੇਗਾ ਚ ਆਮ ਕੀ ਹੋ ਜਾਂਦਾ ਵੀ ਬਲਾਕ ਸੰਮਤੀ, ਵੇਖੋ ਜਦੋਂ ਬਲਾਕ ਸੰਮਤੀ ਮੈਂਬਰ ਬਣਦਾ ਜੀ ਉਹ ਵੀ ਟੌਰ ਭਾਲਦਾ ਨਾ, ਸਰਪੰਚ ਕਹਿੰਦਾ ਵੀ ਮੈਂ ਤੇਰਾ ਕਾਰਡ ਨਹੀਂ ਬਣਾ ਕੇ ਦੇਣਾ ਜਾਂ ਤੇਰਾ ਮੈਂ ਬੰਦਾ ਨਹੀਂ ਰੱਖਣਾ, ਠੀਕ ਹੈ। ਤਾਂ ਮੈਂ ਇਸ ਤੇ ਵੀ ਮੈਂ ਮਤਲਬ ਨਰੇਗਾ ਚ ਜੇਈ ਨੂੰ, ਏਪੀਓ ਨੂੰ, ਸੈਕਟਰੀ ਨਾਲ ਬਹਾ ਕੇ ਉਹਨਾਂ ਨੂੰ ਮੈਂ ਇਹੀ ਕਿਹਾ ਸੀ, ਮੈਂ ਕਿਹਾ ਜੀ ਜਦੋਂ ਵੀ ਮੇਰਾ ਬਲਾਕ ਸੰਮਤੀ ਤੁਹਾਨੂੰ ਮੈਂਬਰ ਫੋਨ ਕਰਦਾ ਤਾਂ ਇਹਨੂੰ ਪੂਰਾ ਮਾਣ ਸਤਿਕਾਰ ਮਿਲੇ। ਇਹ ਕੋਈ ਇੱਕ ਬੰਦੇ ਨੂੰ ਚਾਹੁੰਦਾ, ਦੋ ਬੰਦੇ ਜਿੰਨਿਆਂ ਦੇ ਕਾਰਡ ਚਾਹੁੰਦਾ ਇਹਦੇ ਅੱਖ ਦੇ ਕਾਰਡ।
ਆਮ ਕੀ ਹੁੰਦੀ ਹੈ ਗੱਲ, ਕੱਲ ਵੀ ਮੇਰੀ ਕਿਤੇ ਗੱਲ ਹੋ ਰਹੀ ਸੀ ਵੀ ਜਿਹੜਾ ਬਲਾਕ ਸੰਮਤੀ ਮੈਂਬਰ ਬਣ ਜਾਂਦਾ ਉਹ ਯਾਰ ਪੰਚਾਇਤ ਮੈਂਬਰ ਦੀ ਕਹਿੰਦੇ ਵੱਧ ਮੰਨ ਲਓ ਮਾਣ ਸਤਿਕਾਰ ਹੁੰਦਾ, ਉਹ ਥਾਣੇ ਜਾਂਦਾ, ਉਹਦਾ ਕਾਰਡ ਚੱਲਦਾ, ਹੋਰ ਗੱਲਾਂ ਬਾਤਾਂ ਹੁੰਦੀਆਂ, ਤਾਂ ਕਹਿੰਦੇ ਬਲਾਕ ਸੰਮਤੀ ਦੀ ਉਹ ਗੱਲ ਨਹੀਂ ਹੁੰਦੀ। ਅਗਲਾ ਕਹਿੰਦਾ ਫਿਰ ਉਹ ਤਾਂ ਹੀ ਕਹਿੰਦੇ ਦਿਲਚਸਪੀ ਘਟ ਰਹੀ ਹੈ।
ਇਹ ਗੱਲ ਬਿਲਕੁਲ ਸਹੀ ਆ। ਜਿੱਥੇ ਮੰਨ ਲਓ ਜਿਵੇਂ ਮੈਂ ਚੇਅਰਮੈਨ ਬਣ ਗਿਆ ਜੀ, ਹਨਾ, ਮੈਂ ਜੇ ਇਹ ਸੋਚਦਾ ਵੀ ਮੈਂ ਚੇਅਰਮੈਨ ਬਣ ਗਿਆ ਮੈਂ ਕਿਸੇ ਤੋਂ ਕੀ ਲੈਣਾ, ਤਾਂ ਹੋ ਸਕਦਾ ਮੇਰੇ ਬਲਾਕ ਸੰਮਤੀ ਮੈਂਬਰਾਂ ਦੀ ਕਦਰ ਨਾ ਹੁੰਦੀ। ਪਰ ਮੈਂ ਇਹ ਸੋਚਿਆ ਵੀ ਮੈਂ ਮੈਂਬਰ, ਜੇ ਮੈਂ ਚੇਅਰਮੈਨ ਬਣਿਆ ਤਾਂ ਮੈਂ ਇਹਨਾਂ ਦੀ ਬਦੌਲਤ ਤਾਂ ਮੈਂ 5 ਸਾਲ ਇਹਨਾਂ ਨੂੰ ਮਤਲਬ ਖੁਸ਼ ਰੱਖਣਾ।
ਇਹਨਾਂ ਕਰਕੇ,
ਤਾਂ ਮੈਂ ਉਹਨਾਂ ਨੂੰ 5 ਸਾਲ ਮਤਲਬ ਇਹ ਨਹੀਂ ਵੀ ਉਹ ਕਹਿਣਗੇ ਵੀ ਅਸੀਂ ਕਿਤੇ ਗਏ ਸੀ ਤੇ ਸਾਡਾ ਕੰਮ ਨਹੀਂ ਹੋਇਆ।
ਉਹ ਬਲਾਕ ਸੰਮਤੀ ਮੈਂਬਰ ਪੰਚਾਇਤ ਨੂੰ ਵੀ ਕਹਿ ਸਕਦਾ ਕੰਮ ਵਾਸਤੇ ਭਾਈ ਮੇਰਾ ਕੰਮ ਆ ਜਾਂ ਹੋਰ।
ਅਸਲ 'ਚ ਮਤਲਬ ਕੀ ਹੁੰਦਾ ਤਾਂ ਜਦੋਂ ਕੋਈ ਵੀ ਹੈ ਜੀ, ਜਦੋਂ ਕੋਈ ਅਹੁਦੇਦਾਰ ਬਣ ਜਾਂਦਾ, ਉਹ ਥੋੜਾ ਜਿਹਾ ਤਾਂ ਆਪਦੇ ਆਪ 'ਚ ਹੋ ਹੀ ਜਾਂਦਾ ਹਨਾ। ਉਹਨੂੰ ਵੀ ਇਹ ਲੱਗਦਾ ਵੀ ਮੈਂ ਬਲਾਕ ਦਾ, ਮੈਂ ਹੈ ਤਾਂ ਬਲਾਕ ਸੰਮਤੀ ਮਤਲਬ ਜਿਹੜਾ ਮੈਂਬਰ ਆ ਜੀ ਉਹਦੀ ਸਰਪੰਚ ਦੇ ਹਾਂ, ਉਹ ਤਾਂ ਹੋ ਸਕਦਾ ਦੋ ਤਿੰਨ ਤਿੰਨ ਪਿੰਡਾਂ 'ਚ ਬਣਿਆ, ਤਿੰਨ ਤਿੰਨ ਪਿੰਡਾਂ 'ਚ ਬਣਿਆ ਜੀ, ਸਰਪੰਚ ਤਾਂ ਇੱਕ ਇਕੱਲੇ ਪਿੰਡ 'ਚੋਂ ਬਣਿਆ, ਠੀਕ ਹੈ।
ਬੜਾ ਪਿੰਡ ਦਾ ਹੀ ਹੋ ਗਿਆ। ਹੁੰਦੇ ਹੁੰਦੇ ਇੱਕ ਪਿੰਡ 'ਚ ਬਣਿਆ। ਹਾਂ,
ਤੇ ਮਤਲਬ ਨਹੀਂ, ਮਤਲਬ ਮੇਰੇ ਮਤਲਬ ਉਹਦੇ 'ਚ ਨਹੀਂ ਇਹ ਗੱਲ ਚੱਲੀ।
ਜਿਹੜੀਆਂ ਗ੍ਰਾਂਟਾਂ ਹੁੰਦੀਆਂ ਜੇ ਪੰਚਾਇਤ ਸੰਮਤੀ ਨੂੰ ਸਰਕਾਰ ਸਿੱਧੀਆਂ ਦਿੰਦੀ ਹੈ ਜਾਂ ਹੋਰ ਕਿਸੇ ਰਾਹੀਂ ਵੀ ਆਉਂਦੀਆਂ ਜੀ?
ਸਰਕਾਰਾਂ ਨਹੀਂ, ਸਿੱਧੀਆਂ ਦਿੰਦੀਆਂ ਜੀ, ਮਤਲਬ ਸੈਂਟਰ ਸਰਕਾਰ ਸਾਡੀ ਸਿੱਧੀ ਆਉਂਦੀ ਹੈ ਜੀ।
ਤੁਹਾਡੇ ਕੋਲੇ ਆਉਂਦੀ?
ਜਿੰਨਾ ਹੁਣ ਮਤਲਬ ਜਿਹੜਾ ਆਪਣਾ ਨਰੇਗਾ ਦਾ ਬਜਟ ਹੁੰਦਾ ਜੀ, ਉਹ ਸਾਰਾ ਸੰਮਤੀ ਦੇ ਚੇਅਰਮੈਨ ਨੇ ਪਾਸ ਕਰਨਾ ਹੁੰਦਾ ਜੀ। ਮਤਲਬ ਕਰੋੜਾਂ ਚ ਰੁਪਈਆ ਦਾ ਹੁੰਦਾ, ਉਹ ਸਾਰਾ ਉਹਦੇ ਚ ਮਤਲਬ ਅਸੀਂ ਪਾਸ ਕਰਨਾ ਹੁੰਦਾ ਜੀ।
ਤੁਹਾਡੇ 5 ਸਾਲ ਸੌਖੇ ਲੰਘੇ ਫਿਰ?
ਬਹੁਤ ਵਧੀਆ ਜੀ।
ਕੋਈ ਕਿਤੇ ਮਨ 'ਚ ਇੱਛਾ ਹੋਵੇ ਯਾਰ ਆਹ ਕੰਮ ਕਰਾਉਣਾ ਸੀ ਪਰ ਅਫਸਰਾਂ ਕਰਕੇ ਨਹੀਂ ਹੋਇਆ?
ਨਹੀਂ, ਮੈਂ ਮਤਲਬ ਮੇਰੇ ਮਨ 'ਚ ਇੱਕ ਤਾਂ ਹੈ ਵੀ ਮੈਂ ਪਿੰਡ ਦਾ ਉਨਾ ਵਿਕਾਸ ਨਹੀਂ ਕਰਾ ਸਕਿਆ ਜਿੰਨਾ ਮੈਂ ਚਾਹੁੰਦਾ ਸੀ। ਉਹਦੇ 'ਚ ਮਤਲਬ ਜਦੋਂ ਕਿ ਮੇਰੇ ਪੰਚਾਇਤ, ਮਤਲਬ ਮੇਰੇ ਅਫਸਰ ਨਹੀਂ ਡਿੱਕਾ ਬਣੇ, ਉਹਦੇ 'ਚ ਮੇਰੇ ਪਿੰਡ ਦੇ ਹੀ ਬੰਦਿਆਂ ਨੇ ਮੇਰਾ ਸਾਥ ਦਿੱਤਾ। ਮੈਂ ਇਹ ਜ਼ਰੂਰ ਦਾ ਮੈਨੂੰ ਗਿਲਾ ਰਹੂਗਾ ਜੀ।
ਜੇ ਹੁਣ ਮੰਨ ਲਓ ਆਪਣੇ ਚਲੋ ਏਰੀਏ 'ਚ ਤਾਂ ਆਪਣੇ ਪਿੰਡ ਤੋਂ ਤੁਸੀਂ ਬਣ ਗਏ ਸੀਗੇ, ਹੁਣ ਹੋ ਸਕਦਾ ਕਿਹੜੇ ਪਿੰਡ ਤੋਂ ਬਣਨਾ ਹਨਾ, 15 ਪਿੰਡਾਂ 'ਚੋਂ।
ਬਿਲਕੁਲ ਜੀ।
ਤਾਂ ਇੱਕ ਜਿਹੜਾ ਬਲਾਕ ਸੰਮਤੀ ਮੈਂਬਰ ਹੈਗਾ ਆਪਣੇ ਪਿੰਡੋਂ ਬਣੂਗਾ, ਜਿਹੜਾ ਵੀ ਬਣੂ, ਕਿਸੇ ਪਾਰਟੀ ਦਾ ਬਣੇ, ਉਹ ਕੀ ਕਰੇ ਵੀ ਆਪਣੇ ਪਿੰਡ ਦੇ ਲਈ ਘੱਟੋ ਘੱਟ ਵਿਕਾਸ ਹੋਵੇ, ਉਹਨੂੰ ਕੀ ਕਰਨਾ ਚਾਹੀਦਾ?
ਠੀਕ ਹੈ ਜੀ। ਹੁਣ ਉਹ ਜਿਹੜਾ ਮੌਜੂਦਾ ਚੇਅਰਮੈਨ ਹੈ ਜੀ, ਉਹਦੇ ਤਾਲਮੇਲ 'ਚ ਰਹਿਣਾ ਚਾਹੀਦਾ।
ਠੀਕ ਹੈ।
ਠੀਕ ਹੈ ਜੀ। ਉਹ ਤੋਂ ਪੁੱਛਦਾ ਰਹੇ ਵੀ ਆਪਾਂ ਨੂੰ ਕੀ ਗ੍ਰਾਂਟ ਆਈ ਹੈ, ਕਿਉਂਕਿ ਵੇਖੋ ਜੀ, ਜਦੋਂ ਸਾਡੇ ਕੋਲੇ ਗ੍ਰਾਂਟ ਆਉਂਦੀ ਸੀ ਤਾਂ ਮੈਂ ਮਤਲਬ ਸਪਸ਼ਟ ਦੱਸ ਦਿੰਦਾ ਸੀ। ਮੈਂ ਬੀਡੀਓ ਸਾਹਿਬ ਨੂੰ ਕਹਿ ਦਿੰਦਾ ਸੀ ਵੀ ਪਹਿਲਾਂ ਤਾਂ ਮੇਰੇ ਮੈਂਬਰਾਂ ਨੂੰ ਸਾਈਨ ਕਰਾਉਣ ਤੋਂ ਪਹਿਲਾਂ ਇਹਨਾਂ ਨੂੰ ਸਾਰਾ ਸਮਝਾ ਦਿਓ ਵੀ ਕਿਹਦੇ ਵਾਸਤੇ ਆਪਾਂ ਕਿੰਨੇ ਪੈਸੇ ਲਾ ਸਕਦੇ ਹਾਂ, ਕਿੱਥੇ ਲਾ ਸਕਦੇ ਹਾਂ, ਕਿੰਨੀ ਆਪਣੇ ਕੋਲੇ ਗ੍ਰਾਂਟ ਆਈ ਆ। ਤਾਂ ਮੈਂ ਉਦੋਂ ਮਗਰੋਂ ਸਾਈਨ ਕਰਾਉਂਗਾ। ਮੈਂ ਇਹ ਨਹੀਂ ਵੀ ਤੁਸੀਂ ਮਤਾ ਲਿਖ ਲਓ ਤੇ ਮੇਰੇ ਮਤਲਬ ਮੈਂਬਰ ਆ ਜਿਹੜੇ ਉਹ ਥੱਲੇ ਸਾਈਨ ਕਰ ਦੇਣ। ਮੈਂ ਕਦੇ ਵੀ ਨਹੀਂ ਸੀ ਕਿਸੇ ਨੂੰ ਲੁਕੋ ਕੇ ਕੰਮ ਕਰਾਇਆ ਜੀ।
ਮੰਨ ਲਓ ਮੈਂਬਰ ਜੇ ਹੋਰ ਪਾਰਟੀ ਦਾ ਜੀ, ਮੰਨ ਲਓ ਕਿਸੇ ਹੋਰ ਪਾਰਟੀ ਦਾ ਚੇਅਰਮੈਨ ਬਣ ਜੇ ਤੇ ਉਹ ਜਿਹੜਾ ਮੈਂਬਰ ਆ ਉਹ ਹੋਰ ਪਾਰਟੀ ਦਾ, ਉਹ ਫਿਰ ਕੰਮ ਕਰਵਾ ਸਕਦਾ?
ਕਰਵਾ ਸਕਦਾ ਜੀ।
ਠੀਕ ਹੈ।
ਕਰਵਾ ਸਕਦਾ ਜੀ, ਉਹਦਾ ਅਧਿਕਾਰ ਆ।
ਪਾਰਟੀ ਵਾਈਜ਼ ਦਾ ਨਹੀਂ ਕੋਈ
ਪਾਰਟੀ ਬਾਜੀ ਦਾ ਨਹੀਂ, ਅਧਿਕਾਰ ਆ ਜੀ, ਉਹ ਕਰਵਾ ਸਕਦਾ ਜੀ।
ਅੱਛਾ, ਮੀਟਿੰਗਾਂ
ਤੇ ਮੈਂ ਤਾਂ ਇਹ ਵੀ ਚਾਹੁੰਦਾ ਜੀ, ਵੇਖੋ ਹਰੇਕ ਥਾਂ ਪਾਰਟੀ ਨਹੀਂ ਹੁੰਦੀ।
ਹਾਂ, ਹੁੰਦੀ ਨਹੀਂ ਬਿਲਕੁਲ।
ਮਤਲਬ ਮੈਂ ਤਾਂ ਨਹੀਂ
ਲੋਕ ਕਰਦੇ ਆ ਨਾ ਜਿਵੇਂ ਸਿਆਸੀ ਜਿਹੜੇ ਪਿੰਡਾਂ ਦੇ ਚੌਧਰੀ ਹੁੰਦੇ ਆ, ਉਹ ਪਾੜਾ ਪਾ ਕੇ ਰੱਖਦੇ ਆ, ਉਹ ਗੱਲ ਕਰਦਾ ਮੈਂ।
ਪਰ ਮਤਲਬ ਇਹ ਸੋਚਣੀ ਨਹੀਂ ਹੈ।
ਚਾਹੇ ਆਜ਼ਾਦ ਹੋਵੇ, ਆਪਾਂ ਗੱਲ ਕਰੀਏ, ਆਜ਼ਾਦ ਜਿਹੜਾ ਬਲਾਕ ਸੰਮਤੀ ਮੈਂਬਰ ਉਹ ਵੀ ਕਰਾ ਸਕਦਾ ਕਹਿੰਦਾ।
ਹਾਂਜੀ ਬਿਲਕੁਲ।
ਠੀਕ ਹੈ।
ਮੈਂ ਤਾਂ ਇਹ ਤਾਂ ਸੋਚਦਾ ਜੀ ਵੀ ਉਹਦਾ ਅਧਿਕਾਰ ਆ ਤੇ ਸਭ ਤੋਂ ਵੱਡੀ ਗੱਲ ਭਾਈਚਾਰਾ।
ਭਾਈਚਾਰਾ।
ਭਾਈਚਾਰਾ ਜੀ। ਠੀਕ ਹੈ, ਪਾਰਟੀ ਬਾਅਦ ਚ, ਪਹਿਲਾਂ ਭਾਈਚਾਰਾ ਜੀ।
ਉਹ ਇਹ ਤਾਂ ਛੋਟੀਆਂ ਚੋਣਾਂ ਹੈਗੀਆਂ ਤਾਂ ਭਾਈਚਾਰਾ ਚਾਹੀਦਾ।
ਚਾਹੀਦਾ ਜੀ।
ਚਾਹੀਦਾ।
ਠੀਕ ਹੈ। ਅਸੀਂ ਤਾਂ 15 ਮਤਲਬ ਸੀ ਜੀ, ਮੈਂ ਮਤਲਬ ਮਹੀਨੇ ਤੋਂ ਅਸੀਂ ਮੀਟਿੰਗ ਲੈਂਦੇ ਜੀ।
ਹਰ ਮਹੀਨੇ ਜ਼ਰੂਰੀ ਹੈ?
ਮਤਲਬ ਉਹ 2 ਮਹੀਨਿਆਂ ਤੋਂ ਅਸੀਂ ਮਹੀਨੇ ਤੋਂ ਕਰਦੇ ਜੀ।
2 ਮਹੀਨੇ ਬਾਅਦ ਜ਼ਰੂਰੀ ਹੈ।
2 ਮਹੀਨੇ ਬਾਅਦ ਜ਼ਰੂਰੀ ਹੈ ਜੀ। ਠੀਕ ਹੈ, ਜਿਹੜਾ ਉਹਨਾਂ ਦਾ ਮਾਣ ਭੱਤਾ ਸੀ ਉਹ ਵੀ ਦਵਾਉਂਦਾ ਜੀ ਉਹਨਾਂ ਨੂੰ। ਠੀਕ ਹੈ, ਚਾਹ ਪਾਣੀ ਵੀ ਬੈਠ ਕੇ ਅਸੀਂ ਉਹਨਾਂ ਨਾਲ ਪੀਂਦੇ। ਤੇ ਮੈਂ ਤਾਂ ਵੈਸੇ ਵੀ ਦਫ਼ਤਰ 'ਚ ਬਹੁਤ ਜ਼ਿਆਦਾ ਬੈਠਾ ਜੀ।
ਠੀਕ ਹੈ।
ਮਤਲਬ ਮੈਂ ਤਾਂ ਮੇਰੇ ਦਾ ਮੈਂਬਰਾਂ ਨੂੰ ਤੇ ਇਹ ਸੀ ਵੀ ਜਦੋਂ ਮਰਜ਼ੀ ਤੁਸੀਂ ਆਓ, ਵੀ ਇਹ ਦਫ਼ਤਰ ਤੁਹਾਡਾ, ਤੁਹਾਡੇ ਕੋਲੇ ਜੇ ਟਾਈਮ ਹੈ ਹੀ ਨਹੀਂ, ਤੁਸੀਂ ਕਿਸੇ ਕੰਮ ਵੀ ਆਏ ਹੋ ਸ਼ਹਿਰ 'ਚ, ਤੁਸੀਂ ਐਵੇਂ ਕਿਤੇ ਮਤਲਬ ਨਾ ਬੈਠੋ, ਤਾਂ ਤੁਸੀਂ ਆ ਕੇ ਆਪਦੇ ਦਫ਼ਤਰ 'ਚ ਬੈਠੋ।
ਬੈਠੋ, ਬੈਠੋ।
ਬੈਠੋ। ਤੇ ਜਦੋਂ ਹੁਣ ਬਾਅਦ 'ਚ ਮੈਂ ਮਤਲਬ ਜਿਵੇਂ ਮੈਂ ਮਤਲਬ ਜਦੋਂ ਮੇਰਾ ਪੀਰੀਅਡ ਛੋਟਾ ਰਹਿ ਗਿਆ ਜੀ, ਉਦੋਂ ਵੀ ਮੈਂ ਸਾਰੇ ਮੁਲਾਜ਼ਮਾਂ ਨੂੰ ਬੁਲਾ ਕੇ ਮੈਂ ਕਿਹਾ ਯਾਰ ਦੇਖੋ ਆਪਣਾ ਸਮਾਂ ਥੋੜਾ ਰਹਿ ਗਿਆ, ਜੇ ਤੁਸੀਂ ਕੁਝ ਚਾਹੁੰਦੇ ਹੋ ਕੋਈ ਦਫ਼ਤਰ ਦਾ, ਤਾਂ ਮੈਨੂੰ ਕਹਿੰਦੇ ਕਿ ਜੀ ਸਾਡੇ ਮਤਲਬ ਬੀਡੀਓ ਸਾਹਿਬ ਕਹਿੰਦੇ ਜਾਂ ਚੇਅਰਮੈਨ ਆਪਣਾ ਸਾਡਾ ਦਫ਼ਤਰ ਜੀ ਕਹਿੰਦੇ ਵੀ ਆਪਾਂ ਮੋਡੀਫਾਈ ਕਰਨਾ ਜੀ, ਜਾਂ ਜਿੱਥੇ ਹਾਲ ਸੀ ਸਾਡਾ, ਤਾਂ ਮੈਂ ਕਿਹਾ ਜੀ ਕਰੋ ਇਹਨੂੰ ਵੀ, ਕੋਈ ਗੱਲ ਨਹੀਂ। ਮੈਂ ਉਹਦੇ ਵਾਸਤੇ ਵੀ ਪੈਸੇ।
ਤੁਸੀਂ ਹੁਣ 7 ਸਾਲ ਲੰਘ ਗਏ, ਸਮਾਂ ਤਾਂ ਵੈਸੇ ਹੁਣ ਤਾਂ।
ਹਾਂਜੀ।
6 ਸਾਲ ਰਹੀ ਟਰਮ, 1 ਸਾਲ ਪਹਿਲਾਂ ਭੰਗ ਹੋਇਆ ਕੰਮ।
ਹਾਂਜੀ।
6 ਸਾਲ ਤੋਂ ਹੀ ਕਰਿਆ ਕੰਮ।
6 ਸਾਲ ਕਰਿਆ ਜੀ।
ਤੇ ਫਿਰ ਜਿਹੜੀ 2 ਮਹੀਨਿਆਂ ਬਾਅਦ ਮੀਟਿੰਗ ਸੀ, ਉਦੋਂ ਮਾਣ ਭੱਤਾ ਦਿੰਦੇ?
ਹਾਂਜੀ।
ਕਿੰਨਾ ਦਿੰਦੇ ਵੈਸੇ?
500 ਰੁਪਏ ਜੀ।
500 ਰੁਪਏ ਇੱਕ ਪ੍ਰਤੀ ਮੈਂਬਰ?
ਪ੍ਰਤੀ ਮੈਂਬਰ ਜੀ।
ਮਤਲਬ ਸਾਲ ਦੀਆਂ 6 ਮੀਟਿੰਗਾਂ ਹੁੰਦੀਆਂ?
ਹਾਂਜੀ, 6 ਮੀਟਿੰਗਾਂ।
ਸਾਰਿਆਂ ਨੂੰ ਮਿਲਦਾ ਰਹਿੰਦਾ ਭੱਤਾ?
ਬਿਲਕੁਲ ਮਿਲਦਾ ਰਿਹਾ ਜੀ, ਬਿਲਕੁਲ ਮਿਲਦਾ ਰਿਹਾ।
ਅੱਛਾ।
ਹਾਂਜੀ, ਅਕਾਊਂਟ ਚ ਆਉਂਦੇ ਰਹੇ ਆ ਪੈਸੇ।
ਜ਼ਿਲ੍ਹਾ ਪ੍ਰੀਸ਼ਦ ਮੈਂਬਰ ਦਾ ਜ਼ਿਆਦਾ ਹੁੰਦਾ?
ਉਹਦਾ 1000 ਰੁਪਏ ਆਉਂਦਾ ਜੀ।
ਉਹਦਾ 1000।
ਹਾਂਜੀ।
ਅੱਛਾ, ਹੋਰ ਇਹਦੇ ਸੰਬੰਧ ਤੁਸੀਂ ਗੱਲ ਦੱਸਣਾ ਸੀ? ਆਪਾਂ ਦਾ ਸਿਰਫ ਇਹ ਸੀਗਾ ਵੀ ਘੱਟੋ ਘੱਟ ਜਾਣਕਾਰੀ ਹੋਵੇ ਲੋਕਾਂ ਨੂੰ ਵੀ ਭਾਈ ਸਾਡਾ ਜਿਹੜਾ ਪੰਚਾਇਤ ਸੰਮਤੀ ਮੈਂਬਰ ਚੁਣਨ ਜਾ ਰਹੇ ਆ, ਉਹ ਆਜ਼ਾਦ ਹੋਵੇ, ਕੋਈ ਹੋਵੇ, ਕਿਸੇ ਧਿਰ ਦਾ ਹੋਵੇ, ਕੁਛ ਹੋਵੇ, ਵੀ ਉਹ ਕੀ ਕੀ ਕੰਮ ਕਰਵਾ ਸਕਦਾ।
ਜੀ। ਹਾਂਜੀ। ਹਾਂਜੀ।
ਤੁਸੀਂ ਹੁਣ ਦੱਸਿਆ ਵੀ ਉਹ ਚੇਅਰਮੈਨ ਨਾਲ ਤਾਲਮੇਲ ਰੱਖੇ, ਉਹਨੂੰ ਜਾਣਕਾਰੀ ਹੋਵੇ, ਕਿਉਂਕਿ ਹੁਣ ਮੈਂ ਤਾਂ ਤੁਸੀਂ ਮੰਨੋਗੇ ਨਹੀਂ, 90% ਜਿਹੜੇ ਪੰਚਾਇਤ ਸੰਮਤੀ ਮੈਂਬਰ ਉਹਨੂੰ ਪਤਾ ਨਹੀਂ ਹੁੰਦਾ।
ਹਾਂਜੀ। ਪਤਾ ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਉਹ ਵਿਕਾਸ ਹੁੰਦਾ ਨਹੀਂ।
ਹਾਂਜੀ।
ਉਹ ਕਹਿੰਦਾ ਯਾਰ ਮੇਰੀ ਤਾਂ ਪੁੱਛ ਪਤੀਤ ਮੈਂਬਰ ਤੋਂ ਵੀ ਘੱਟ ਹੈ।
ਹਾਂਜੀ।
ਜਾਂ ਤਾਂ ਫਿਰ ਉਹਨੂੰ ਆਪ ਨਹੀਂ ਜਾਣਕਾਰੀ ਹੁੰਦੀ।
ਜਾਂ ਕਈ ਵਾਰੀ ਜੀ ਆਪਾਂ ਉਹਨੂੰ ਦੱਸੇ ਦੇ ਨਹੀਂ।
ਦੱਸਦੇ ਨਹੀਂ।
ਮੈਂ ਜਦੋਂ ਵੀ ਅਸੀਂ ਏਜੰਡਾ ਕੱਢਦੇ ਜੀ, ਮੈਂ ਮਤਲਬ ਆਪਣਾ ਸੈਕਟਰੀ ਬੀਡੀਓ ਸਾਹਿਬ ਨੇ ਫੋਨ ਲਾਉਣੇ ਹੁੰਦੇ ਆ ਜੀ, ਪਰ ਮੈਂ ਸਾਰਿਆਂ ਨੂੰ ਆਪਦੇ ਕਣੀਓਂ ਫੋਨ ਲਾਉਂਦਾ। ਮੈਂ ਉਹਨਾਂ ਨੂੰ ਦਫ਼ਤਰ ਕਣੀਓਂ ਤਾਂ ਚਿੱਠੀ ਕਢਾਉਂਦਾ ਹੀ ਕਢਾਉਂਦਾ ਜੀ, ਮੈਂ ਸਾਰੇ ਮੈਂਬਰਾਂ ਨੂੰ ਆਪਦੇ ਕਣੀਓਂ ਫੋਨ ਕਰਾਉਂਦਾ ਤੇ ਉਹਨਾਂ ਨੂੰ ਇਹ ਵੀ ਦੱਸਦਾ ਵੀ ਆਹ ਮੀਟਿੰਗ ਇਸ ਕੰਮ ਲਈ ਆਪਾਂ ਰੱਖੀ ਆ, ਇਸ ਦੇ ਪਰਪਜ਼ ਵਾਸਤੇ ਤੁਸੀਂ ਸੋਚ ਕੇ ਆਇਓ ਵੀ ਤੁਸੀਂ ਕੀ ਚਾਹੁੰਦੇ ਹੋ। ਮੈਂ ਕਦੇ ਉਹਨਾਂ ਨੂੰ ਇਹ ਨਹੀਂ ਕਿਹਾ ਸੀ ਵੀ ਜਾਂ ਮੈਂ ਇਹ ਕਹਿੰਦਾ ਵੀ ਚੱਲ ਇਹਦਾ ਵੀ ਮਤਲਬ ਦਫ਼ਤਰ ਦਾ ਕੰਮ ਆ, ਜਿਹੜੇ ਆ ਗਏ ਆ ਗਏ, ਨਾ ਆ ਗਏ ਨਾ ਆ ਗਏ। ਕਦੇ ਵੀ ਮੇਰੀ 13 ਜਾਂ 14 ਮੈਂਬਰਾਂ ਤੋਂ ਘੱਟ ਮੀਟਿੰਗ ਨਹੀਂ ਸੀ।
ਟੋਟਲ 15 ਸੀ?
ਟੋਟਲ 15 ਸੀ। ਕੋਸ਼ਿਸ਼ 15 ਦੀ ਹੁੰਦੀ ਜੀ, ਮੈਂ ਫੇਰ ਵੀ ਉਹਨਾਂ ਨੂੰ ਜੇ ਦੋ ਵੀ ਘੱਟ ਜਾਂਦੇ ਤਾਂ ਮੈਂ ਉਹਨਾਂ ਨੂੰ ਵੀ ਫੋਨ ਕਰਕੇ ਪੁੱਛਦਾ ਵੀ ਕੀ ਕਾਰਨ ਤੁਸੀਂ ਅੱਜ
ਕਿੰਨੇ ਮੈਂਬਰ ਹੋਣੇ ਜ਼ਰੂਰੀ ਮੀਟਿੰਗ 'ਚ?
ਮੀਟਿੰਗ 'ਚ 8 ਮੈਂਬਰ ਹੋਣੇ ਜ਼ਰੂਰੀ ਹੈ।
8 ਤੋਂ ਘੱਟ ਨਹੀਂ ਮੰਨੀ ਜਾਂਦੀ?
ਨਹੀਂ ਮੰਨੀ ਜਾਂਦੀ।
ਉਹ ਫਿਰ ਜਿਹੜੇ ਮਤੇ ਬੀਡੀਪੀਓ ਸਾਹਿਬ ਦੇ ਸਾਈਨ ਹੁੰਦੇ ਜੀ?
ਬਿਲਕੁਲ ਜੀ।
ਠੀਕ ਹੈ।
ਅਸਲ 'ਚ ਬੀਡੀਓ ਆਪਣਾ ਉਹਦਾ ਸੈਕਟਰੀ ਹੁੰਦਾ ਜੀ।
ਠੀਕ ਹੈ।
ਜਿਹੜੀ ਡੋਂਗਲ ਹੁੰਦੀ ਆ ਜੀ, ਸਾਡੀ ਡੋਂਗਲ ਲੱਗਦੀ ਆ ਜਿਹੜੀ, ਉਹ ਚੇਅਰਮੈਨ ਦੀ ਤੇ ਬੀਡੀਓ ਦੀ ਲੱਗਦੀ ਹੈ ਜੀ। ਸਾਰੀਆਂ ਪੇਮੈਂਟਾਂ ਤਾਂ ਹੁੰਦੀਆਂ।
ਤਾਂ ਹੁੰਦੀਆਂ।
ਤਾਂ ਹੁੰਦੀਆਂ।
ਤੇ ਹੁਣ ਕਿਸੇ ਤਰ੍ਹਾਂ ਦਾ ਮਨ 'ਚ ਹੋਵੇ ਵੀ ਚੇਅਰਮੈਨ ਬਣੇ ਸੀ ਜਾਂ ਹੋਰ, ਠੀਕ ਹੈ, ਸੰਤੁਸ਼ਟੀ ਹੈ?
ਬਿਲਕੁਲ ਸੰਤੁਸ਼ਟੀ ਹੈ ਜੀ, ਮੈਂ ਪੂਰਾ ਖੁਸ਼ ਹਾਂ ਜੀ। ਮੈਂ ਐਡੇ ਮਤਲਬ ਜੋਗਾ ਹੈ ਨਹੀਂ ਸੀ ਜਿੰਨਾ ਮੈਨੂੰ ਪ੍ਰਮਾਤਮਾ ਨੇ ਤੇ ਲੋਕਾਂ ਨੇ ਮੇਰਾ ਸਾਥ ਦਿੱਤਾ ਜੀ। ਠੀਕ ਹੈ, ਮੈਂ ਬਗੈਰ ਨਸ਼ੇ ਤੋਂ ਜੀ, ਕੋਈ ਮੈਂ ਮਤਲਬ ਮੇਰਾ ਬਲਾਕ ਸੰਮਤੀ ਤੇ ਲੋਕ ਕਹਿ ਦਿੰਦੇ ਆ ਸਾਡਾ ਲੱਖ ਲੱਗ ਗਿਆ, ਸਾਡਾ 2 ਲੱਖ ਲੱਗ ਗਿਆ, ਕਿਸੇ ਨੇ ਮੈਥੋਂ ਕਿਸੇ ਨੇ ਚਾਹ ਦਾ ਕੱਪ ਵੀ ਨਹੀਂ ਪੀਤਾ ਜੀ।
ਠੀਕ ਹੈ।
ਠੀਕ ਹੈ, ਚੇਅਰਮੈਨੀ ਮੈਨੂੰ ਮਿਲੀ ਜੀ, ਤਾਂ ਮੈਂ ਲੋਕ ਕਹਿ ਦਿੰਦੇ ਆ ਵੀ ਕਿਸੇ ਨੇ 15 ਲੱਖ ਚ ਚੇਅਰਮੈਨੀ ਖਰੀਦੀ, ਕਿਸੇ ਨੇ 17 ਲੱਖ ਚ ਖਰੀਦੀ ਜੀ। ਮੈਂ ਮਤਲਬ ਇਸ ਗੱਲ ਨੂੰ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਵੀ ਮੈਥੋਂ ਮੇਰੀ ਪੰਜੀ ਨਹੀਂ ਲੱਗੀ ਜੀ।
ਅੱਛਾ।
ਹਾਂ।
ਕਹੀਂ ਤੱਕ ਤੋਂ ਕਵਾ ਹੋਇਆ ਹੈ।
ਨਹੀਂ ਚਲੋ ਦੇਖੋ ਜੀ, ਉਹ ਤਾਂ ਹੁੰਦਾ ਹੀ ਹੈ ਜੀ, ਹਨਾ, ਜਿੱਥੇ ਕੋਈ ਬੰਦਾ ਜਿਹਦੇ ਨਾਲ ਜੁੜਿਆ ਜੀ, ਹਨਾ ਜੀ, ਉਹ ਤਾਂ ਫਿਰ ਕਰਦਾ।
ਜੁੜਿਆ, ਨਹੀਂ, ਉਹ ਜਿਹੜੀਆਂ ਗੱਲਾਂ ਚੱਲਦੀਆਂ, ਉਹੀ ਆਪਾਂ ਚਰਚਾ ਕਰਦੇ ਆ ਵੀ।
ਉਹ ਵੀ ਮਤਲਬ ਚਲੋ ਵੇਖੋ ਜੀ, ਮਤਲਬ ਹਰੇਕ ਬੰਦੇ ਨੂੰ ਹੁੰਦਾ ਜੀ, ਮੈਂ ਚੇਅਰਮੈਨ ਬਣਾ, ਠੀਕ ਹੈ, ਤੇ ਪਰ ਉਹ ਬਣਨਾ ਤਾਂ ਕਾਂਗਰਸ ਪਾਰਟੀ ਦਾ ਜਦੋਂ ਅਸੀਂ ਸਾਰੇ ਮੈਂਬਰ ਸੀਗੇ।
ਹੁੰਦਾ ਵੀ ਚੇਅਰ ਬਣਾ, ਪਾਰਟੀ ਦੇ ਮੈਂਬਰ ਸੀਗੇ। ਚਲੋ, ਧੰਨਵਾਦ ਤੁਹਾਡਾ ਜੀ।
ਧੰਨਵਾਦ ਜੀ, ਮਿਹਰਬਾਨੀ ਤੁਹਾਡੀ ਬਹੁਤ ਬਹੁਤ।
ਸ਼ੁਕਰੀਆ ਗੱਲਬਾਤ ਕੀਤੀ।
ਸਮਾਂ ਕੱਢਿਆ।